ਸਤਿ ਸ਼੍ਰੀ ਅਕਾਲ ਦੋਸਤੋ, Public Samana News ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਬੀਤੇ ਦਿਨੀ ਸਮਾਣਾ ਦੇ ਨਾਲ ਲੱਗਦਾ ਪਿੰਡ ਫਤਿਹਗੜ੍ਹ ਛੰਨਾ ਦੇ ਲੋਕਾਂ ਨੇ ਧਰਨਾ ਲਗਾਇਆ ਸੀ। ਜਾਣਕਾਰੀ ਮੁਤਾਬਕ ਪਿੰਡ ਦੇ ਵਿੱਚ ਰਹਿਣ ਵਾਲਾ ਅੰਮ੍ਰਿਤਪਾਲ ਪੱਲੇਦਾਰੀ ਦਾ ਕੰਮ ਕਰਦਾ ਸੀ। ਢਾਈ ਸੌ ਰੁਪਏ ਦੇ ਲੈਣ ਦੇਣ ਨੂੰ ਲੈ ਕੇ ਬੇਰਹਿਮੀ ਨਾਲ ਉਸ ਲੜਕੇ ਨੂੰ ਮਾਰ ਦਿੱਤਾ ਗਿਆ ਸੀ ਤੇ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਕੱਲ ਸਾਰਾ ਦਿਨ ਸਮਾਣਾ ਭਵਾਨੀਗੜ੍ਹ ਰੋਡ, ਫਤਿਹਗੜ੍ਹ ਛੰਨਾ ਜਿਹੜਾ ਰੋਡ ਹੈ, ਮੁਕੰਮਲ ਤੌਰ ਤੇ ਬੰਦ ਰਿਹਾ ਸੀ ਤੇ ਰਾਤ ਨੂੰ ਗਿਆਰਾਂ ਵਜੇ ਇਹ ਧਰਨਾ ਜਿਹੜਾ ਸਮਾਪਤ ਕੀਤਾ ਗਿਆ ਸੀ। ਅੱਜ ਇਸ ਐਕਸ਼ਨ ਦੇ ਵਿੱਚ ਇੱਕ ਨਵਾਂ ਹੀ ਐਕਸ਼ਨ ਲਿਆ ਗਿਆ ਹੈ ਤੇ ਸ- ਜਿਸ ਦੇ ਵਿੱਚ ਜਾਣਕਾਰੀ ਜਿਹੜੀ ਅੱਜ ਸਮਾਣਾ ਦੇ ਵਿੱਚ ਤੈਨਾਤ ਡੀਐਸਪੀ ਗੁਰਵੀਰ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਕਥਿਤ ਦੋਸ਼ੀ ਜੋ ਬੰਟੀ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਬੰਦ ਹੈ, ਕੱਲ ਉਸ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਦੀ ਵੀ ਮੰਗ ਕੀਤੀ ਜਾਵੇਗੀ ਤੇ ਉਸ ਵਿਅਕਤੀ ਕੋਲ ਪੁੱਛਗਿੱਛ ਕੀਤੀ ਜਾਵੇਗੀ ਆਖਰੀ ਟਾਈਮ ਉਸ ਦੇ ਨਾਲ ਕੌਣ ਸੀ। ਤੇ ਸਮਾਣਾ ਦੇ ਵਿੱਚ ਤੈਨਾਤ ਡੀਐਸਪੀ ਗੁਰਵੀਰ ਸਿੰਘ ਬਰਾੜ ਨੇ ਦੱਸਿਆ ਕਿ ਕਥਿਤ ਦੋਸ਼ੀ ਦੀ ਜਿਹੜੀ ਆਖਰੀ ਟਾਈਮ ਕਾਲ ਦੀ ਰਿਕਾਰਡਿੰਗ ਵੀ ਜਿਹੜੀ ਹੈ ਕੱਲ ਖੰਗਾਰੀ ਜਾਣੀ ਹੈ, ਜੋ ਪਤਾ ਲੱਗ ਸਕੇ ਕਿ ਇਸ ਅੰਮ੍ਰਿਤਪਾਲ ਦੀ ਹੱਤਿਆ ਦੇ ਪਿੱਛੇ ਕੌਣ-ਕੌਣ ਵਿਅਕਤੀ ਵੀ ਨਾਲ ਸੀ। ਤਾਂ ਫਿਲਹਾਲ ਦੇ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana News.
ਹੋਇਆ ਸੀਗਾ, ਉਹ ਅਮਨਦੀਪ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀਗਾ ਧਾਰਾ ਤਿੰਨ ਸੌ ਸੱਤ ਆਈਪੀਸੀ ਦੇ ਤਹਿਤ, ਜਿਸ ਦੀ ਗ੍ਰਿਫਤਾਰੀ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ ਸੀਗਾ। ਕੱਲ ਜਿਹੜਾ ਅੰਮ੍ਰਿਤਪਾਲ ਹੈ, ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਪਰਿਵਾਰ ਨੂੰ ਸ਼ੱਕ ਹੈ ਕਿ ਉਹ ਜਿਹੜਾ ਅਮਨਦੀਪ ਹੈ, ਉਹਦੇ ਨਾਲ ਕੋਈ ਹੋਰ ਵੀ ਨਾਲ ਅ, ਲੱਗਿਆ ਹੋਇਆ ਹੈਗਾ, ਜਿਹਦੇ ਨਾਲ ਮਤਲਬ ਇਹਦੇ ਇਹਦੀ ਡੈਥ ਹੋਈ ਹੈ। ਸੋ ਉਹ ਸਬੰਧ ਵਿੱਚ ਉਹਨਾਂ ਨੇ ਧਰਨਾ ਲਾਇਆ ਸੀਗਾ, ਪਰ ਅਸੀਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਵੀ ਹੋਊਗਾ ਉਹਦੇ ਅਸੀਂ ਪੂਰਾ ਕਲੀਅਰ ਕਰਕੇ, ਜੇ ਕੋਈ ਹੋਰ ਵੀ ਦੋਸ਼ੀ ਨਾਮ ਹੋਇ- ਅ, ਹੋਇਆ ਤਾਂ ਉਹਨੂੰ ਨਾਮਜ਼ਦ ਕਰਕੇ ਤੇ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕਰਾਂਗੇ।
ਰਾਤ ਧਰਨਾ ਕਿੰਨੇ ਵਜੇ, ਰੋਡ ਕਿੰਨੇ ਵਜੇ ਖੁੱਲ੍ਹਿਆ ਰੋਡ ਜੀ?
ਅ, ਧਰਨਾ ਤਕਰੀਬਨ ਗਿਆਰਾਂ ਕੁ ਵਜੇ ਉਹਨਾਂ ਨੇ ਆਫ ਕਰਤਾ ਸੀਗਾ।
ਤੇ ਅੰਤਿਮ ਸੰਸਕਾਰ ਹੋ ਗਿਆ ਅੰਮ੍ਰਿਤਪਾਲ ਦਾ ਜੀ?
ਜੀ, ਅੰਤਿਮ ਸੰਸਕਾਰ ਹੋ ਗਿਆ ਜੀ।
ਸਰ, ਜਿਹੜਾ ਜੇਲ੍ਹ ਦੇ ਵਿੱਚ ਲੜਕਾ ਹੈ, ਉਹਦੇ ਨਾਲ ਕੋਈ ਰਾਬਤਾ ਕਾਇਮ ਕਰਿਆ ਵੀ ਉਹਦੇ ਨਾਲ ਕਿਹੜੀ ਕਿਹੜੀ?
ਜੀ। ਉਹਦੇ ਸੰਬੰਧੀ ਅਸੀਂ ਕੱਲ ਦੁਬਾਰਾ ਉਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਤੇ ਕੱਲ ਨੂੰ ਸੋਮਵਾਰ ਨੂੰ ਅਦਾਲਤ 'ਚ ਪੇਸ਼ ਕਰਕੇ ਉਹਦਾ ਦੁਬਾਰਾ ਰਿਮਾਂਡ ਲੈ ਕੇ ਤੇ ਉਹਦੀ ਦੁਬਾਰਾ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਠੀਕ।